ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੇ ਪਿੰਡ ਖੋਥੜਾਂ ਅਤੇ ਜੰਡਿਆਲੀ ਦੇ ਕਿਸਾਨਾਂ ਨੇ ਬਿਜਲੀ ਵਿਭਾਗ ਵੱਲੋਂ ਲਗਾਤਾਰ 8 ਘੰਟੇ ਬਿਜਲੀ ਦੀ ਸਪਲਾਈ ਨਾ ਦੇਣ ਦੇ ਰੋਸ ਵਜੋਂ ਐਕਸੀਅਨ ਦਫ਼ਤਰ ਬੰਗਾ ਰੋਡ ਫਗਵਾੜਾ ਵਿਖੇ ਰੋਸ ਪ੍ਰਦਰਸ਼ਨ ਕਰਦਿਆਂ ਜੰਮ ਕੇ ਨਾਅਰੇਬਾਜ਼ੀ ਕੀਤੀ। ਇਸ ਮੌਕੇ ਪਿੰਡ ਵਾਸੀਆਂ ਨੇ ਦੱਸਿਆ ਕਿ ਬਿਜਲੀ ਵਿਭਾਗ ਵੱਲੋਂ ਉਹਨਾਂ ਨੂੰ ਲਗਾਤਾਰ 8 ਘੰਟੇ ਬਿਜਲੀ ਦੀ ਸਪਲਾਈ ਨਾ ਦੇਣ ਦੇ ਚੱਲਦਿਆਂ ਮੰਗ ਪੱਤਰ ਦਿੰਦਿਆਂ ਮੰਗ ਕੀਤੀ ਗਈ ਹੈ ਕਿ ਉਹਨਾਂ ਦੇ ਏਰੀਏ ਵਿੱਚ ਕਿਸਾਨ ਬਿਜਲੀ ਦੇ ਲਗਾਤਾਰ ਕੱਟ ਲੱਗਣ ਤੋਂ ਕਾਫੀ ਪਰੇਸ਼ਾਨ ਨੇ। ਉਨ੍ਹਾਂ ਕਿਹਾ ਕਿ ਬਿਜਲੀ ਵਿਭਾਗ ਵੱਲੋਂ ਜਿਸ ਜੇਈ ਦੀ ਡਿਊਟੀ ਲਗਾਈ ਗਈ ਹੈ, ਉਹ ਫੋਨ ਤੱਕ ਨਹੀਂ ਚੁੱਕਦਾ, ਜਿਸ ਨਾਲ ਉਹਨਾਂ ਦੀ ਫਸਲ ਸੁੱਕਣ ਦੇ ਕਿਨਾਰੇ ਤੇ ਖੜੀ ਹੈ। ਉਨ੍ਹਾਂ ਆਖਿਆ ਕਿ ਐਕਸੀਅਨ ਵੱਲੋਂ ਉਹਨਾਂ ਨੂੰ ਵਿਸ਼ਵਾਸ ਦਿਵਾਇਆ ਗਿਆ ਕਿ ਸੋਮਵਾਰ ਨੂੰ ਉਹਨਾਂ ਦੀ ਸਮੱਸਿਆ ਦਾ ਹੱਲ ਕਰਦੇ ਹਾਂ। ਪੀੜਤ ਕਿਸਾਨਾਂ ਨੇ ਆਖਿਆ ਕਿ ਅਗਰ ਉਹਨਾਂ ਦੀ ਸਮੱਸਿਆ ਦਾ ਹੱਲ ਨਾ ਹੋਇਆ ਤਾਂ ਉਹ ਸੰਘਰਸ਼ ਕਰਨ ਲਈ ਮਜਬੂਰ ਹੋਣਗੇ।
ਮੇਰਾ ਨਾਮ ਅਮਰਪਾਲ ਆ ਜੀ।
ਅਮਰਪਾਲ ਜੀ, ਕਿਹੜੇ ਪਿੰਡ ਤੋਂ?
ਮੈਂ ਭਾਜੀ ਇੱਥੋਂ ਫਗਵਾੜੇ ਤੋਂ ਹੀ ਆ ਜੀ। ਮੇਰੀ ਖੋਥੜਾਂ ਤੇ ਮੇਲੀ ਦੇ ਵਿੱਚ ਇੱਧਰ ਸਪਲਾਈ 'ਚ ਜ਼ਮੀਨ ਵਾਹੁਣਾ ਮੈਂ ਉੱਧਰ।
ਅੱਜ ਤੁਸੀਂ ਬਿਜਲੀ ਘਰ ਬੰਗਾ ਰੋਡ ਦੇ ਉੱਪਰ ਆਏ ਆ?
ਹਾਂਜੀ।
ਮਤਲਬ ਕਿ ਧਰਨਾ ਲਾਇਆ ਵਾ, ਕਿਸ ਸੰਬੰਧ ਦੇ ਵਿੱਚ ਇਹ ਲਾਇਆ ਗਿਆ ਧਰਨਾ?
ਇਹ ਅੱਜ ਅਸੀਂ ਤੀਜੀ ਵਾਰ ਐਕਸੀ ਸਾਹਿਬ ਨੂੰ ਮਿਲਣ ਆ ਗਏ ਆ ਜੀ। ਸਾਨੂੰ ਦੋ ਵਾਰੀ ਆਸ਼ਵਾਸਨ ਦਵਾ ਦਿੱਤਾ ਵੀ ਤੁਹਾਡੀ ਬੱਤੀ ਨਿਰਵਿਘਨ ਚੱਲੇਗੀ, ਕੋਈ ਸਪਲਾਈ ਨਹੀਂ, ਇਹ ਫਾਲਟ ਹੀ ਹੋਊਗੀ, ਕੁਝ ਨਹੀਂ ਹੋਊਗਾ, ਤੁਹਾਨੂੰ ਕੰਪੋਸੀਸ਼ਨ ਦਿੱਤੀ ਜਾਊਗੀ। ਜੇ ਇਸ ਦਿਨ ਆ ਜਾਂਦੇ ਆ, ਇੱਕ ਦਿਨ ਠੀਕ ਚੱਲ ਕੇ ਅਗਲੇ ਦਿਨ 2 ਘੰਟੇ ਬਾਅਦ ਕੱਟ, 1 ਘੰਟੇ ਬਾਅਦ ਕੱਟ, ਫਾਲਟ ਆ ਗਿਆ ਜੀ। ਜੇਈ ਨੂੰ ਫੋਨ ਕਰੋ ਤੇ ਉਹ ਫੋਨ ਨਹੀਂ ਚੱਕਦਾ। ਜੇ ਕਿਤੇ ਸਬ ਸਬੱਬੀ ਫੋਨ ਚੱਕ ਲਵੇ ਤਾਂ ਉਹ ਕਹਿੰਦਾ ਮੈਂ ਖੋਥੜਾਂ ਪਿੰਡ 'ਚ ਇੱਕ ਬੰਦਾ ਦਿੱਤਾ, ਤੁਸੀਂ ਉਹਨੂੰ ਪੁੱਛ ਲਓ। ਉਹ ਬੰਦਾ ਹੁਣ ਰੱਬ ਤਾਂ ਨਹੀਂ ਹੈਗਾ ਜਾਂ ਜੰਡਿਆਲੀ 'ਚ, ਜਾਂ ਉਹਨੂੰ ਪਤਾ ਹੀ ਨਹੀਂ ਵੀ ਕਿੱਥੋਂ ਖਰਾਬੀ ਹੋਈ ਆ। ਅਸੀਂ ਉਹਨੂੰ ਕਈ ਵੇਲੇ ਇਹ ਹੁੰਦਾ ਵੀ ਅਸੀਂ ਉਹਨੂੰ ਮੈਸੇਜ ਦੇਣਾ ਹੁੰਦਾ, ਜ਼ਰੂਰੀ ਨਹੀਂ ਬੱਤੀ ਦਾ ਹੋਵੇ। ਹੁਣ ਪਰਸੋਂ ਸੈਫਰਨ ਸਕੂਲ ਦੇ ਕੋਲੋਂ ਤਾਰ ਟੁੱਟ ਗਈ, ਅਸੀਂ ਉਹਨੂੰ ਫੋਨ ਕਰਦੇ ਸੀ ਵੀ ਬੱਚਿਆਂ ਦੀ ਛੁੱਟੀ ਦਾ ਟਾਈਮ ਆ, ਲਾਈਟ ਬੰਦ ਕਰਾ ਕੇ, ਉਹਨੇ ਫੋਨ ਨਹੀਂ ਚੱਕਿਆ ਜੀ। ਅਸੀਂ ਆਪਣੇ ਬਿਹਾਫ ਤੇ ਲਾਈਟ ਬੰਦ ਕਰਵਾ ਕੇ ਟਰਾਂਸਫਾਰਮਰ ਸੁੱਚ ਕਰਾ ਕੇ ਤਾਰ ਪਾ ਸਾਈਡ ਤੇ ਕਰਾਈ ਹੈ ਜੀ।
ਅੱਜ ਕਿੰਨੇ ਲੋਕ, ਮਤਲਬ ਕਿ ਕਿੰਨੇ ਪਿੰਡਾਂ ਦੇ ਲੋਕ ਆਏ ਆ ਆਪਾਂ ਇੱਥੇ?
ਅੱਜ ਜੀ, ਅੱਜ ਚੌਂ ਪਿੰਡਾਂ ਦੇ ਲੋਕ ਆਏ ਹੋਏ ਆ ਜੀ।
ਤੇ ਅੱਜ ਐਕਸੀਅਨ ਸਾਹਿਬ ਨੂੰ ਮਿਲੇ ਤੁਸੀਂ?
ਐਕਸੀਅਨ ਸਾਹਿਬ ਨੂੰ ਮਿਲੇ ਆ ਜੀ, ਉਹ ਕਹਿੰਦੇ ਆ ਜੀ ਸੋਮਵਾਰ ਨੂੰ ਕਹਿੰਦੇ 10 ਵਜੇ ਤੁਸੀਂ ਸਾਨੂੰ ਦੱਸਿਆ ਗਿਆ ਆ ਵੀ ਇੱਥੇ ਆ ਜਾਓ ਤੇ ਲਿਖਤੀ ਕਾਰਵਾਈ ਕੀਤੀ ਜਾਊਗੀ ਜੇਈ ਦੇ ਖਿਲਾਫ।
ਕੀ ਭਰੋਸਾ ਦਵਾਇਆ ਤੁਹਾਨੂੰ ਉਹਨਾਂ ਨੇ?
ਅਸੀਂ ਆਪਣਾ ਮੰਗ ਪੱਤਰ ਵੀ ਉਹਨਾਂ ਨੂੰ ਦੇ ਦਿੱਤਾ ਆ ਤੇ ਅਸੀਂ ਇਹ ਮੰਗ ਪੱਤਰ ਬਿਜਲੀ ਮੰਤਰੀ ਨੂੰ ਵੀ ਦਿੱਤਾ ਜਾਵੇਗਾ ਜੀ ਜਾ ਕੇ ਪਹੁੰਚ ਕੇ।
ਇਹ ਜਿਹੜਾ ਹੁਣ ਤੁਸੀਂ ਧਰਨਾ ਵਾ ਅਣਮਿੱਥੇ ਸਮੇਂ ਲਈ ਰੱਖਿਆ ਵਾ ਜਾਂ ਮਤਲਬ ਕਿ
ਨਹੀਂ ਜੀ, ਇਹ ਹਾਲੇ ਅਣਮਿੱਥੇ ਟਾਈਮ ਲਈ ਨਹੀਂ ਹੈਗਾ, ਅਸੀਂ ਸਪਲਾਈ ਚਾਲੂ ਕਰਾਉਣ ਤੱਕ ਲਈ ਇਹ ਆ। ਜੇ ਨਾ ਹੋਈ ਤਾਂ ਅਣਮਿੱਥੇ ਲਈ ਵੀ ਅੱਗੇ ਯੋਜਨਾ ਬਣਾਈ ਜਾ ਸਕਦੀ ਹੈ ਜੀ।
ਅਗਲੀ ਰਣਨੀਤੀ ਕੀ ਹੈ ਜੀ? ਨਹੀਂ,
ਅਗਲੀ ਫਿਲਹਾਲ ਤਾਂ ਇਹ ਹੈ ਜੀ, ਹਾਲੇ ਬੱਤੀ ਚੱਲ ਪਵੇ। ਸਾਨੂੰ ਤਾਂ ਇਹ ਆ ਵੀ 8 ਘੰਟੇ ਨਿਰਵਿਘਨ ਬੱਤੀ ਆ ਜਾਵੇ, ਸਾਡਾ ਹੋਰ ਕੋਈ ਰੌਲਾ ਨਹੀਂ। 1 ਘੰਟੇ ਬਾਅਦ, 2 ਘੰਟੇ ਬਾਅਦ ਇੱਥੇ ਇਦਾਂ ਦੇ ਕਿਸਾਨ ਵੀ ਹੈਗੇ ਆ ਜਿਹੜੇ ਮੰਗ ਕੇ ਕੱਦੂ ਕਰਾਉਂਦੇ ਆ ਟਰੈਕਟਰਾਂ ਤੋਂ, ਉਹਨਾਂ ਦੇ ਪਾਣੀ ਹੈ ਨਹੀਂ, ਉਹਨਾਂ ਦੇ ਘਰ ਕਿੱਦਾਂ ਚੱਲਣਗੇ ਜਦ ਉਹਨਾਂ ਦਾ ਵਾਹੁਣ ਵਾਲਾ ਝੋਨੇ ਦਾ ਹਾਲ ਹੋ ਗਿਆ ਜੀ, ਤੇੜਾਂ ਪਾਟ ਗਈਆਂ।
ਹਾਂਜੀ ਸਰ, ਬਿਜਲੀ ਘਰ ਦੇ ਬਾਹਰ ਅੱਜ ਧਰਨਾ ਦਿੱਤਾ ਬੰਗਾ ਰੋਡ ਦੇ ਉੱਪਰ, ਕੀ ਮਾਮਲਾ ਕੀ ਹੈ ਸਾਰਾ?
ਮਾਮਲਾ ਇਹ ਹੈ ਜੀ, ਪਿਛਲੇ 5-7 ਦਿਨ ਤੋਂ ਲਗਾਤਾਰ ਬਿਜਲੀ ਨਹੀਂ ਆ ਰਹੀ, ਸਾਡੀਆਂ ਫਸਲਾਂ ਸੁੱਕ ਰਹੀਆਂ ਆ, ਝੋਨੇ ਦਾ ਤੇਲ ਫੂਕ ਫੂਕ ਕੇ ਅਸੀਂ ਤੰਗ ਆਏ ਪਏ ਆ। ਕੁਛ ਜ਼ਿਮੀਂਦਾਰਾਂ ਕੋਲ ਤੋਂ ਪੈਸੇ ਹੈਗੇ ਆ, ਤੇਲ ਲੈ ਕੇ ਜਨਰੇਟਰ ਚਲਾ ਰਹੇ ਆ, ਕਈਆਂ ਕੋਲ ਤੇਲ ਲੈਣ ਲਈ ਪੈਸੇ ਹੈ ਨਹੀਂਗੇ, ਉਹਨਾਂ ਤੇੜਾਂ ਪਾਟੀਆਂ ਹੋਈਆਂ। ਮੈਸੇਜ ਆ ਜਾਂਦਾ ਅੰਡਰ ਫਾਲਟ, ਮੁੜ ਕੇ ਪੁੱਛਦਾ ਕੋਈ ਨਹੀਂ ਹੈ। ਮੈਸੇਜ ਜ਼ਰੂਰ ਆ ਜਾਂਦਾ ਅੰਡਰ ਫਾਲਟ ਦਾ, ਮਗਰ ਸਰ ਉੱਥੇ ਪਹੁੰਚਦਾ ਕੋਈ ਨਹੀਂ, ਮੁਲਾਜ਼ਮ ਪਹੁੰਚਦਾ ਠੀਕ ਕਰਨ ਕੋਈ ਨਹੀਂ ਪਹੁੰਚਦਾ।
ਅੱਜ ਕੋਈ ਉੱਚ ਅਧਿਕਾਰੀ ਨੂੰ ਤੁਸੀਂ ਮਿਲੇ ਹੋਵੋਗੇ, ਕੀ ਭਰੋਸਾ ਦਵਾਇਆ ਤੁਹਾਨੂੰ
ਹਾਂਜੀ, ਐਕਸੀਅਨ ਸਾਹਿਬ ਨੂੰ ਮਿਲ ਸਕੇ ਜੀ, ਉਹਨੇ ਇਹ ਕਿਹਾ ਵੀ ਅਸੀਂ ਬਿਜਲੀ ਛੇਤੀ ਠੀਕ ਕਰਾ ਕੇ ਦਿੰਦੇ ਹਾਂ।
ਤੇ ਕਿੰਨੀ ਦੇਰ ਤੋਂ ਪਰੇਸ਼ਾਨੀ ਦਾ ਸਾਹਮਣਾ ਕਰ ਰਹੇ ਆ?
ਲਗਭਗ ਜਦੋਂ ਕੋ ਝੋਨੇ ਬੀਜਣ ਕੇ ਸ਼ੁਰੂ 'ਚ ਆਈ ਆ ਤੇ ਲਗਭਗ 20 ਦਿਨ ਤੋਂ ਹੋ ਗਏ, ਇੱਦਾਂ ਪਰੇਸ਼ਾਨੀ ਆਈ ਜਾਂਦੀ ਆ।
ਕਿੰਨੇ ਘੰਟੇ ਬਿਜਲੀ ਮਿਲਣੀ?
ਕੋਈ ਪੱਕਾ ਟਾਈਮ ਨਹੀਂ ਜੀ।
ਕੋਈ ਕਿ 2 ਘੰਟੇ ਬਾਅਦ ਕੱਟ ਦਿੰਦੇ, ਕਈ 2 ਘੰਟੇ ਬਾਅਦ ਕੱਟ ਦਿੰਦੇ।
ਕਿਹੜੇ ਪਿੰਡ ਤੋਂ ਆਪਾਂ?
ਜੰਡਿਆਲੀ ਕਲਾਂ ਤੋਂ ਤੇ ਕੋਥੜਾ ਤੋਂ ਜੀ।